ਕਿੰਨੇ ਸਾਲ ਦੀ ਉਮਰ 'ਚ ਦੂਰ ਹੋਏ ਤੁਹਾਡੇ?
ਸੈਂਤੀਵਾਂ ਸਾਲ ਲੱਗਿਆ ਸੀ।
ਸੈਂਤੀਵਾਂ ਸਾਲ, ਭਰ ਜਵਾਨੀ ਉਮਰ, ਵਿਆਹ ਤਾਂ ਨਹੀਂ ਹੋਇਆ ਸੀ?
ਹੋਇਆ ਸੀ ਜੀ, ਇੱਕ ਗੁੱਡੀ, ਇੱਕ ਕਾਕਾ ਗਾ। ਕਰਜ਼ੇ ਦਾ ਕਾਰਨ ਜਾਣੀ ਦੀ ਗੁਜ਼ਾਰਾ ਨਹੀਂ ਸੀ ਹੁੰਦਾ ਜੀ, ਗੁਜ਼ਾਰਾ ਨਹੀਂ ਸੀ ਹੁੰਦਾ ਕਰਕੇ ਤੇ ਦਾਰੂ ਪੀਣ ਲੱਗ ਗਿਆ ਬਾਹਲੀ ਜ਼ਿਆਦਾ।
ਅੱਛਾ ਅੱਛਾ
ਫਿਰ ਡਾਕਟਰਾਂ ਨੇ ਧੋਤੇ ਹਸਪਤਾਲ ਚ ਲੈ ਗਏ, ਅੱਠ ਲੱਖ ਰੁਪਈਆ ਲੈ ਕੇ ਉਹਨਾਂ ਨੇ ਉੱਥੋਂ।
ਅੱਛਾ। ਇਹ ਮਤਲਬ ਅਹ, ਕੀ ਲੱਗਦੇ ਸੀ ਤੁਹਾਡੇ?
ਪੁੱਤ ਸੀ ਜੀ ਮੇਰਾ।
ਜਿੱਥੇ ਸਰਕਾਰ ਇਸ ਗੱਲ ਦਾ ਦਾਅਵਾ ਕਰਦੀ ਆ ਕਿ ਅਸੀਂ ਚਿੱਟਾ ਜੜ ਤੋਂ ਖਤਮ ਕਰ ਦਿੱਤਾ, ਵੱਡੇ ਵੱਡੇ ਬੋਰਡ ਲਾ ਕੇ ਮਸ਼ਹੂਰੀਆਂ ਕੀਤੀਆਂ ਜਾਂਦੀਆਂ, ਉੱਥੇ ਚਿੱਟੇ ਦੇ ਨਾਲ ਇਸ ਨੌਜਵਾਨ ਪੁੱਤ ਦੀ ਡੈਥ ਹੋਈ ਆ। ਇੱਧਰ ਵੀ ਮਾਤਾ ਖੜੇ ਨੇ।
ਬਸ ਪ- ਦੋ ਵਾਰੀ ਬਾਹਰ ਤੋਰਿਆ ਸੀ, ਬਾਹਰੋਂ ਮੁੜਿਆ ਆ, ਠੱਗੀ ਹੋ ਗਈ ਸੀ ਜੀ। ਹਾਂਜੀ, ਕਰਜ਼ਾ ਬਾਹਲਾ ਸਿਰ ਚੜ ਗਿਆ ਸੀ।
ਅੱਛਾ, ਪੈਲੀ ਵਿਕ ਗਈ ਸੀ ਕਿ ਸੀਗੀ ਪੈਲੀ?
ਹਾਂਜੀ। ਹਾਂਜੀ, ਪੈਲੀ ਵੇਚਤੀ ਸੀ ਜੀ।
ਕਿੰਨੇ ਕਿੱਲੇ ਸੀ?
ਅਹ ਸਾਡੇ ਕੋਲ ਦੋ ਢਾਈ ਕੁ ਕਿੱਲੇ ਸੀ ਜੀ, ਵਿੱਚੋਂ ਦੋ ਡੂਢ ਕਿੱਲਾ ਦੇਤਾ ਸੀਗਾ, ਬਾਕੀ ਦੀ ਥੋੜੀ ਜਿਹੀ ਰਹਿ ਗਈ ਸੀ।
ਨਾ ਮਾਤਾ ਦਾ ਇੱਕੋ ਪਿੰਡ ਹੀ ਆ, ਨੇੜੇ ਨੇੜੇ ਘਰ ਨੇ ਤੇ ਇਹਨਾਂ ਦੋਨਾਂ ਦੇ ਪੁੱਤ ਹੀ ਖੁਦਕੁਸ਼ੀ ਕਰ ਗਏ। ਮਾਤਾ ਜੀ, ਅਹ, ਤੁਹਾਡੇ ਕੀ ਲੱਗਦੇ ਸੀਗੇ?
ਘਰ ਵਾਲਾ ਜੀ।
ਪਰਿਵਾਰ ਚ ਕੌਣ ਕੌਣ ਨੇ?
ਕੌ- ਪਰਿਵਾਰ ਚ ਮੈਂ ਹੀ ਹਾਂ, ਦੋ ਤਿੰਨ ਬੱਚੇ ਆ ਛੋਟੇ।
ਅੱਛਾ, ਇਹ ਤਾਂ ਬਹੁਤ ਔਖਾ ਹੋ ਜਾਂਦਾ ਇੱਕ ਹਸਬੈਂਡ ਬਿਨਾਂ ਗੁਜ਼ਾਰਾ ਕਰਨਾ। ਛੋਟੇ ਹੀ ਹੋਣਗੇ ਬੱਚੇ ਤੁਹਾਡੇ?
ਛੋਟੇ ਵੀਰੇ।
ਕਿੰਨੇ ਸਾਲਾਂ ਦੇ ਆ? ਪੈਲੀ ਸੀ?
ਹਾਂ, ਸੀਗੀ ਪੈਲੀ, ਉਹ ਵੀ ਗਹਿਣੇ ਕਰਤੀ।
ਅੱਛਾ,
ਹਾਂ, ਮੁੜ ਕੇ ਛੁੱਟੀ ਨਹੀਂ।
ਹੁਣ ਪੈਲੀ ਹਲੇ ਵੀ ਤੁਹਾਡੇ ਤੋਂ ਛੁੱਟ ਨਹੀਂ ਹੋਈ
ਨਹੀਂ, ਛੁੱਟੀ ਨਹੀਂ।
ਤੇ ਇਹਨਾਂ ਦਾ ਕੋਈ ਮੁਆਵਜ਼ਾ ਮਿਲਿਆ ਸਰਕਾਰ ਨੇ ਕੋਈ ਸੁਣਵਾਈ?
ਕੁਛ ਨਹੀਂ ਦਿੱਤਾ, ਕੁਛ ਨਹੀਂ ਦਿੱਤਾ।
ਅੱਛਾ ਅੱਛਾ, ਤੁਹਾਡਾ ਪੁੱਤ ਸੀ ਹੈ।
ਮੇਰੇ ਪੁੱਤ ਸੀ ਜੀ। ਹਾਂ।
ਕੀ ਕਾਰਨ ਬਣਿਆ, ਕਾਹਤੋਂ ਖੁਦਕੁਸ਼ੀ ਕਰ ਗਏ?
ਜ਼ਮੀ ਜ਼ਮੀਨ ਲੈਂਦਾ ਠੇਕੇ ਤੇ ਤੇ ਕਰਜ਼ਾ ਵਾਲਾ ਹੋ ਗਿਆ ਤੇ ਘਰ ਵਾਲੀ ਕਮਲੀ ਆ, ਦਿਮਾਗ ਤੇ ਬੋਝ ਆ।
ਹਾਂ, ਅੱਛਾ ਅੱਛਾ। ਇਹ ਆ ਰੰਗਲੇ ਪੰਜਾਬ ਦੀ ਤਸਵੀਰ, ਜਿਹੜੀ ਇੱਕ ਤਸਵੀਰ ਤੁਸੀਂ ਹੋਰਡਿੰਗ ਬੋਰਡ ਰਾਹੀਂ ਦੇਖਦੇ ਹੋ, ਟੀਵੀਆਂ ਤੇ ਐਡ ਰਾਹੀਂ ਦੇਖਦੇ ਹੋ, ਪਰ ਇੱਕ ਤਸਵੀਰ ਇਹਨਾਂ ਲੋਕਾਂ ਨੇ ਤੁਹਾਨੂੰ ਦਿਖਾਈ ਆ। ਹਲੇ ਇਹ ਤਾਂ ਕੁਝ ਗਿਣਤੀ ਦੇ ਲੋਕ ਨੇ ਜਿਨ੍ਹਾਂ ਨੂੰ ਅਸੀਂ ਦਿਖਾ ਸਕਿਆ, ਇਹੋ ਜਿਹੇ ਪਤਾ ਹੀ ਨਹੀਂ ਹਜ਼ਾਰਾਂ ਲੱਖਾਂ ਲੋਕ ਨੇ ਜਿਹੜੇ ਕਿ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋ ਰਹੇ ਨੇ। ਮਾਤਾ ਜੀ, ਇਹ ਕੌਣ ਸੀਗੇ?
ਇਹ ਜੀ ਮੇਰੇ ਹਸਬੈਂਡ ਨੇ, ਹਸਬੈਂਡ ਨੇ ਮੇਰੇ ਘਰ ਵਾਲਾ ਵਾ।
ਹਾਂਜੀ, ਅੱਛਾ, ਕੀ ਕਾਰਨ ਹੋਇਆ, ਕਿਉਂ ਕਰਜ਼ੇ ਤੋਂ ਤੰਗ ਆ ਕੇ ਇਹਨਾਂ ਨੇ ਖੁਦਕੁਸ਼ੀ ਕੀਤੀ?
ਹਾਂਜੀ। ਇਹ ਤਾਂ ਜੀ ਬਸ ਬਹੁਤ ਔਖੇ ਸੀਗੇ, ਪਤਾ ਨਹੀਂ ਕੀ ਖਸ ਖਾਂਦੇ ਸੀਗੇ, ਮੈਨੂੰ ਪਤਾ ਵੀ ਨਹੀਂ ਸੀ ਲੱਗਣ ਦਿੰਦੇ।
ਹੂੰ
ਮੇਰੇ ਛੋਟੇ ਛੋਟੇ ਦੋ ਬੱਚੇ ਨੇ।
ਅੱਛਾ, ਹੂੰ ਤੁਸੀਂ ਮਜ਼ਦੂਰ ਪਰਿਵਾਰ ਚੋਂ ਕਿ ਕਿਸਾਨੀ ਚੋਂ?
ਹਾਂਜੀ। ਮਨਜੂਰ ਚੋਂ।
ਅੱਛਾ, ਇਹ ਸਾਰੇ ਮਜ਼ਦੂਰਾਂ ਚੋਂ ਵੀ ਕਿਸਾਨਾਂ ਚੋਂ ਇਕੱਠੇ ਹੀ ਖੜੇ ਨੇ ਹਨਾ।
ਹਾਂਜੀ ਹਾਂਜੀ।
ਕਿਹੜਾ ਪਿੰਡ ਆ ਜੀ ਆਪਣਾ?
ਸਿਆੜ।
ਅੱਛਾ, ਤੁਹਾਡੇ ਕੀ ਲੱਗਦੇ ਸੀਗੇ ਜੀ ਜਿਨ੍ਹਾਂ ਦੀ?
ਹਾਂਜੀ।
ਇਸ ਮੈਂ ਹਾਂ ਘਰ ਵਾਲਾ ਸੀ ਜੀ ਮੇਰਾ, ਹਾਂਜੀ।
ਅੱਛਾ ਜੀ, ਕੀ ਗੱਲ ਹੋ ਗਈ ਸੀ, ਕਿਉਂ ਖੁਦਕੁਸ਼ੀ ਕੀਤੀ?
ਬਹੁਤ ਕਿਸੇ ਵੀ ਕਰਜ਼ਾ ਬਹੁਤ ਸਿਰ ਚੜ ਗਿਆ ਸੀ, ਬਹੁਤ ਔਖੇ ਹੋ ਕੇ ਕਹਿੰਦਾ ਇਹਨਾਂ ਨੇ ਕੀਤਾ ਕੰਮ।
ਅੱਛਾ, ਕਿੰਨਾ ਟਾਈਮ ਹੋ ਗਿਆ ਜੀ?
ਹਾਂਜੀ। ਇਹਨਾਂ ਨੂੰ ਕਹਿੰਦਾ ਅਠਾਰਾਂ ਸਾਲ ਹੋ ਗਏ, ਸਤਾਰਾਂ ਸਾਲ ਹੋ ਗਏ।
ਅੱਛਾ, ਹੂੰ ਤਾਂ ਇਹ
ਹਾਂਜੀ। ਬੱਚੇ ਉਦੋਂ ਛੋਟੇ ਛੋਟੇ ਸੀਗੇ ਮੇਰੇ। ਹਾਂਜੀ।
ਹੋਰ
ਮਾਤਾ, ਫਿਰ ਇੰਨਾ ਟਾਈਮ ਹੋ ਗਿਆ ਇਹਨਾਂ ਨੂੰ ਦੂਰ ਹੋਇਆ ਨੂੰ, ਪਰਿਵਾਰ ਦੀ ਹਾਲਤ ਕਿਹੋ ਜਿਹੀ ਹੋਈ, ਕਿਵੇਂ ਗੁਜ਼ਾਰਾ ਕੀਤਾ?
ਤਾਂ ਫਿਰ ਡੇਢ ਕੁ ਕਿੱਲਾ ਪੈਲੀ ਦਾ ਵਾ ਸਾਡੇ ਕੋਲੇ।
ਅੱਛਾ।
ਇਸ ਤਰ੍ਹਾਂ ਬਸ ਛੋਟੇ ਛੋਟੇ ਬੱਚੇ ਸੀਗੇ, ਬਸ ਖੇਤ 'ਚ ਬੈਠੇ ਸੀ, ਬਹੁਤ ਔਖਾ ਟਾਈਮ ਲੰਘਾਇਆ ਜੀ।
ਹੂੰ ਹੂੰ ਇਹ ਮਾਤਾ ਖੜੇ ਨੇ ਪਿੱਛੇ, ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਪਾਣੀ ਆ, ਆਪਣੇ ਨਾਲ ਇੱਕ ਫੋਟੋ ਚੱਕੀ ਖੜੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ।
ਇਹ ਤਾਂ।
ਮਾਤਾ ਜੀ, ਅੱਗੇ ਆ ਜਾਓ, ਥੋੜਾ ਹੌਸਲਾ ਰੱਖੋ, ਕੋਈ ਗੱਲ ਨਹੀਂ। ਕੀ ਗੱਲ ਹੋਈ ਸੀ ਮਾਤਾ?
ਕਰਜ਼ਾ ਸੀ ਬੜਾ ਜ਼ਿਆਦਾ, ਕਰਜ਼ੇ ਦਾ ਕਾਰਨ ਜਾਣੀ ਦੀ ਗੁਜ਼ਾਰਾ ਨਹੀਂ ਸੀ ਹੁੰਦਾ ਜੀ, ਗੁਜ਼ਾਰਾ ਨਹੀਂ ਸੀ ਹੁੰਦਾ ਕਰਕੇ ਤੇ ਦਾਰੂ ਪੀਣ ਲੱਗ ਗਿਆ ਬਾਹਲੀ ਜ਼ਿਆਦਾ।
ਅੱਛਾ। ਅੱਛਾ।
ਫਿਰ ਡਾਕਟਰਾਂ ਨੇ ਧੋ ਤੇ ਹਸਪਤਾਲ ਚ ਲੈ ਗਏ, ਅੱਠ ਲੱਖ ਰੁਪਈਆ ਲੈ ਕੇ ਉਹਨਾਂ ਨੇ ਉੱਥੋਂ।
ਅੱਛਾ। ਇਹ ਮਾਤਾ ਕੀ ਲੱਗਦੇ ਸੀ ਤੁਹਾਡੇ?
ਪੁੱਤ ਸੀ ਜੀ ਮੇਰਾ।
ਅੱਛਾ, ਤੇਰਾ ਤੁਹਾਡਾ ਪੁੱਤ ਸੀਗਾ। ਕਿੰਨੇ ਸਾਲ ਦੀ ਉਮਰ 'ਚ ਦੂਰ ਹੋਏ ਤੁਹਾਡੇ ਤੋਂ?
ਸੈਂਤੀਵਾਂ ਸਾਲ ਲੱਗਿਆ ਸੀ।
ਸੈਂਤੀਵਾਂ ਸਾਲ, ਭਰ ਜਵਾਨੀ ਉਮਰ। ਵਿਆਹ ਤਾਂ ਨਹੀਂ ਹੋਇਆ ਸੀ?
ਹੋਇਆ ਸੀ ਜੀ, ਇੱਕ ਗੁੱਡੀ ਇੱਕ ਕਾਕਾ ਗਾ।
ਅੱਛਾ।
ਹਾਂਜੀ।
ਤੇ ਫਿਰ ਬਾਕੀ ਪਰਿਵਾਰ ਤੁਹਾਡੇ ਕੋਲ ਹੀ ਆ ਹੁਣ ਸਾਰਾ?
ਹਾਂਜੀ, ਸਾਰਾ ਸਾਡੇ ਕੋਲ ਹੀ ਆ।
ਮਾਤਾ, ਕਰਜ਼ਾ ਕਿੰਨਾ ਚੜ ਗਿਆ ਸਿਰ?
ਕਰਜ਼ਾ ਤਾਂ ਜੀ ਬਸ ਪ- ਦੋ ਵਾਰੀ ਬਾਹਰ ਤੋਰਿਆ ਸੀ, ਬਾਹਰੋਂ ਮੁੜਿਆ ਆ, ਠੱਗੀ ਹੋ ਗਈ ਸੀ ਜੀ।
ਹਾਂ।
ਹਾਂਜੀ, ਕਰਜ਼ਾ ਬਾਹਲਾ ਸਿਰ ਚੜ ਗਿਆ ਸੀ।
ਅੱਛਾ।
ਹਾਂਜੀ।
ਪੈਲੀ ਵਿਕ ਗਈ ਸੀ ਕਿ ਸੀਗੀ ਪੈਲੀ?
ਹਾਂਜੀ, ਪੈਲੀ ਵੇਚਤੀ ਸੀ ਜੀ।
ਕਿੰਨੇ ਕਿੱਲੇ ਸੀ?
ਅਹ ਸਾਡੇ ਕੋਲ ਦੋ ਢਾਈ ਕੁ ਕਿੱਲੇ ਸੀ ਜੀ, ਵਿੱਚੋਂ ਦੋ ਡੂਢ ਕਿੱਲਾ ਦੇਤਾ ਸੀਗਾ, ਬਾਕੀ ਦੀ ਥੋੜੀ ਜਿਹੀ ਰਹਿ ਗਈ ਸੀ।
ਹਾਂ। ਅੱਛਾ।
ਬਸ ਹੁਣ ਸਾਡੀ ਸੱਸ ਨੂੰ ਦੀ ਪੈਨਸ਼ਨ ਲੱਗੀ ਵੀ ਆ, ਨਹੀਂ ਬੱਚਿਆਂ ਤੇ ਉਹਦੇ ਤੇ ਗੁਜ਼ਾਰਾ।
ਅੱਛਾ। ਕਿਹੜਾ ਪਿੰਡ ਆ ਮਾਤਾ ਆਪਣਾ, ਕਿਹੜਾ ਜ਼ਿਲ੍ਹਾ?
ਅਹਿਮਦਪੁਰਾ ਜੀ ਉਹਨਾਂ ਦਾ।
ਮੋਗੇ ਜ਼ਿਲ੍ਹੇ ਦਾ ਪਿੰਡ।
ਹਾਂਜੀ, ਉਹਨਾਂ ਦਾ ਦਾਦਾ ਜੀ ਜਿਹੜਾ ਉਹ ਵੀ ਅੰਨਾ ਹੋਇਆ, ਮੰਜੇ ਤੇ ਬੈਠਾ, ਮੁੰਡੇ ਦਾ ਪਿਓ ਆ ਜਿਹੜਾ।
ਅੱਛਾ।
ਹਾਂਜੀ, ਉਹ ਵੀ ਮੰਜੇ ਤੇ ਬੈਠਾ।
ਅੱਛਾ।
ਹਾਂਜੀ।
ਮਾਤਾ, ਫਿਰ ਕਰਜ਼ਾ ਮਾਫ ਹੋਇਆ ਜਾਂ ਮੁਆਵਜ਼ਾ ਮਿਲਿਆ?
ਨਾ ਜੀ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਕੁਛ ਨਹੀਂ ਮਿਲਿਆ ਹੈ।
ਅੱਛਾ।
ਹਾਂਜੀ, ਜਮੇ ਦਾਲ ਵੀ ਨਹੀਂ ਮਿਲਿਆ। ਹਾਂਜੀ।
ਜੇ ਆਪਾਂ ਸਾਰਿਆਂ ਨਾਲ ਹੀ ਗੱਲ ਕਰਾਂਗੇ ਤਾਂ ਕਿੰਨਾ ਦਰਦ ਇਹਨਾਂ ਸਾਰੀਆਂ ਫੋਟੋਆਂ ਦੇ ਵਿੱਚ ਹੀ, ਸਾਰੀਆਂ ਤਸਵੀਰਾਂ ਦੇ ਵਿੱਚ ਹੀ। ਮੈਨੂੰ ਲੱਗਦਾ ਜੇ ਇਕੱਲੇ ਇਕੱਲੇ ਨਾਲ ਗੱਲ ਕਰਾਂਗੇ ਤਾਂ ਸਾਰਿਆਂ ਨੇ ਹੀ ਆਪਣੀਆਂ ਅੱਖਾਂ ਭਿਉਂ ਲੈਣੀਆਂ, ਸਾਰੇ ਹੀ ਰੋ ਰੋ ਕੇ ਆਪਣਾ ਹਾਲ ਦੱਸਣਗੇ। ਇੱਧਰ ਮਾਤਾ ਖੜੇ ਨੇ, ਇਹਨਾਂ ਦਾ ਵੀ ਮੈਨੂੰ ਲੱਗਦਾ ਨੌਜਵਾਨ ਪੁੱਤ ਹੋਊਗਾ। ਮਾਤਾ, ਪੁੱਤ ਸੀ ਤੁਹਾਡਾ?
ਪੁੱਤ ਸੀ।
ਕੀ ਗੱਲ ਹੋਈ ਸੀਗੀ?
ਚਿੱਟੇ ਦਾ ਟੀਕਾ ਲਾ ਲਿਆ ਜੀ।
ਅੱਛਾ।
ਹਾਂਜੀ।
ਕਿਹੜੀ ਗੱਲੋਂ ਦੁਖੀ ਸੀ, ਕੀ ਗ- ਕਾਰਨ ਕੀ ਸੀ?
ਬਸ ਕੋਈ ਪਤਾ ਹੀ ਨਹੀਂ, ਦੱਸਿਆ ਹੀ ਨਹੀਂ ਜੀ ਕੁਛ।
ਅੱਛਾ।
ਹਾਂਜੀ।
ਕਰਜ਼ਾ ਸੀ ਸਿਰ?
ਕਰਜ਼ਾ ਨਹੀਂ, ਘਰ ਵਾਲਾ ਉਹ ਸਾਰਾ ਉਹ ਹੋਇਆ ਪਿਆ। ਪਹਿਲਾਂ ਤੋਂ ਸਾਡਾ ਘਰ ਹੀ ਉਹ ਸੀ, ਬੰਦਿਆਂ ਦੀ ਘਾਟ ਸੀਗੀ ਤੇ ਘਰ ਸਾਰਾ ਡਿੱਗਿਆ ਢਹਿਆ ਪਿਆ।
ਅੱਛਾ। ਹੂੰ
ਕੋਈ ਕੋਈ ਸੁਣਵਾਈ ਨਹੀਂ ਕਰਦਾ, ਕੋਈ ਪਿੰਡ ਦੀ ਕੋਈ ਕੁਛ ਨਹੀਂ ਕਰਦਾ।
ਹੂੰ ਹੂੰ ਹੂੰ
ਚਿੱਟਾ ਦੁਕਾਨਾਂ ਤਾਂ ਐਂ ਵਿਕਦਾ ਜਿਵੇਂ ਗੁੜ ਵਿਕਦਾ ਹੁੰਦਾ ਗਾ।
ਹੂੰ
ਕੋਈ ਜਿਨ੍ਹਾਂ ਦੇ ਇੱਕ ਇੱਕ ਪੁੱਤ ਆ, ਉਹਨਾਂ ਦੇ ਮਰ ਗਏ।
ਹੂੰ
ਜਿਵੇਂ ਕੋਈ ਹੁਣ ਅਸੀਂ ਇਹ ਕਹਿੰਦੇ ਵੀ ਸਾਡਾ ਪੁੱਤ ਗੁਜ਼ਰ ਗਿਆ ਤੇ ਕੀ ਗਾਹਾਂ ਜਿਨ੍ਹਾਂ ਦੇ ਨਿੱਕੇ ਨਿੱਕੇ ਉਹ ਵੀ ਲੱਗ ਗਏ, ਉਹ ਉਹਨਾਂ ਦੀ ਹੱਤਿਆ ਨਾ ਹੋਵੇ।
ਹੂੰ ਹੂੰ ਹੂੰ
ਸਾਡੇ ਨਾਲ ਤਾਂ ਜਿਹੜੀ ਹੋਈ ਹੋਈ।
ਕਿਹੜਾ ਪਿੰਡ ਆ ਮਾਤਾ ਆਪਣਾ?
ਝੁੰਬਾ ਜੀ।
ਇਹ ਕਿਹੜੇ ਜ਼ਿਲ੍ਹੇ 'ਚ ਆ?
ਇਹ ਬਠਿੰਡੇ 'ਚ ਹੀ ਰਹਿ ਗਏ ਜੀ।
ਅੱਛਾ, ਜਿੱਥੇ ਸਰਕਾਰ ਇਸ ਗੱਲ ਦਾ ਦਾਅਵਾ ਕਰਦੀ ਆ ਕਿ ਅਸੀਂ ਚਿੱਟਾ ਜੜ ਤੋਂ ਖਤਮ ਕਰ ਦਿੱਤਾ, ਵੱਡੇ ਵੱਡੇ ਬੋਰਡ ਲਾ ਕੇ ਮਸ਼ਹੂਰੀਆਂ ਕੀਤੀਆਂ ਜਾਂਦੀਆਂ, ਉੱਥੇ ਚਿੱਟੇ ਦੇ ਨਾਲ ਇਸ ਨੌਜਵਾਨ ਪੁੱਤ ਦੀ ਡੈਥ ਹੋਈ ਆ।
ਹਾਂਜੀ।
ਇੱਧਰ ਵੀ ਮਾਤਾ ਖੜੇ ਨੇ। ਮਾਤਾ ਜੀ, ਕੀ ਲੱਗਦੇ ਸੀ ਇਹ ਤੁਹਾਡੇ?
ਮੇਰੇ ਪੁੱਤ ਸੀ ਜੀ।
ਅੱਛਾ, ਤੁਹਾਡਾ ਪੁੱਤ ਸੀ ਹੈ।
ਹਾਂ।
ਕੀ ਕਾਰਨ ਬਣਿਆ, ਕਾਹਤੋਂ ਖੁਦਕੁਸ਼ੀ ਕਰ ਗਿਆ?
ਉਹ ਜ਼ਮੀਨ ਲੈਂਦਾ ਠੇਕੇ ਤੇ, ਤੇ ਕਰਜ਼ਾ ਵਾਲਾ ਹੋ ਗਿਆ, ਤੇ ਘਰ ਵਾਲੀ ਕਮਲੀ ਆ, ਦਿਮਾਗ ਤੇ ਬੋਝ ਆ, ਤੇ ਦੋ ਬੱਚੇ ਆ, ਤੇ ਸਾਡੇ ਜਿਹੜਾ ਜਵਾਕਾਂ ਦਾ ਪਾਪਾ ਉਹ ਵੀ ਤੋਂ ਨੀ ਤੁਰਿਆ ਤਰਿਆ ਜਾਂਦਾ ਵੀ, ਤੇ ਹੁਣ ਮੈਂ ਆ ਪੁੱਤ ਕੰਮ ਧੰਦਾ ਕਰਕੇ ਉਹਨਾਂ ਨੂੰ ਪਾਲਦੀ ਆ।
ਹਾਂ। ਅੱਛਾ। ਅੱਛਾ। ਹੂੰ। ਹਾਂ। ਹਾਂ। ਹੂੰ।
ਹਾਂ
ਅੱਛਾ, ਇਹ ਮੁੰਡੇ ਨੇ ਖੁਦਕੁਸ਼ੀ ਕਰ ਲਈ ਸੀ ਹੈਂ?
ਹਾਂ ਹਾਂ ਹਾਂ।
ਕਿਵੇਂ ਕੀਤੀ?
ਬਸ ਕ- ਚਿੰਤਾ ਨਾਲ ਹੀ ਕੁਛ ਘਰੇ ਜਦੋਂ ਕ- ਦਿਮਾਗ ਤੇ ਬੋਝ ਸੀ, ਘਰੋਂ ਨੀ ਕੁਛ ਬਹੂ ਨੀ ਕਰਦੀ ਸੀ ਕੋਈ ਕੰਮ ਧੰਦਾ, ਜਦੋਂ ਦਿਮਾਗ ਤੇ।
ਹੂੰ। ਅੱਛਾ।
ਹੁਣ ਵੀ ਇਹਨਾਂ ਨੂੰ ਪੁੱਛ ਲੋ ਕਿ ਸਾਡੇ ਘਰਾਂ ਦੀਆਂ ਲੱਕੜਾਂ ਚੁਗਦੀ ਤੁਰੀ ਫਿਰਦੀ ਆ, ਤੇ ਨਾ ਕੋਈ ਕੰਮ ਨੀ ਧੰਦਾ, ਸੂਹ ਹੀ ਹੈ ਨੀ ਉਹਨੂੰ।
ਅੱਛਾ, ਸਪਰੇਅ ਪੀ ਗਿਆ ਹੈ?
ਹਾਂ, ਸਫਰੇ ਪੀ।
ਕਿਹੜਾ ਪਿੰਡ ਆ ਤੁਹਾਡਾ?
ਝੁੰਬਾ ਜੀ, ਇੱਕੋ ਹੀ ਆ ਸਾਡਾ।
ਅੱਛਾ, ਇਹ ਦੋਨਾਂ ਮਾਤਾ ਦਾ ਇੱਕੋ ਪਿੰਡ ਹੀ ਆ, ਨੇੜੇ ਨੇੜੇ ਘਰ ਨੇ ਤੇ ਇਹਨਾਂ ਦੋਨਾਂ ਦੇ ਪੁੱਤ ਹੀ ਖੁਦਕੁਸ਼ੀ ਕਰ ਗਏ। ਮਾਤਾ ਜੀ, ਅਹ, ਤੁਹਾਡੇ ਕੀ ਲੱਗਦੇ ਸੀਗੇ?
ਘਰ ਵਾਲਾ ਜੀ।
ਅੱਛਾ, ਤੁਹਾਡੇ ਹਸਬੈਂਡ ਆ ਹੈ।
ਹਾਂ।
ਕੀ ਗੱਲ ਹੋਈ ਸੀ?
ਇਹ ਗੋਲੀ ਖਾ ਲਈ ਸੀ ਵੀਰ ਜੀ, ਕਰਜ਼ਾ ਬਾਹਲਾ ਸੀ ਸ਼ਹਿਰ, ਬੱਚੇ ਨਿਆਣੇ ਸੀ ਬਾਹਲੇ।
ਅੱਛਾ, ਕਿੰਨਾ ਕਰਜ਼ਾ ਸੀਗਾ?
ਕਰਜ਼ਾ ਬਹੁਤ ਜ਼ਿਆਦਾ ਸੀਗਾ ਸੀਗਾ ਸੱਤ ਅੱਠ ਲੱਖ।
ਅੱਛਾ।
ਹਾਂ, ਬਸ ਹੀ ਪਾਲੇ ਆ ਬੱਚੇ ਮੈਂ ਤਾਂ ਲੋਕਾਂ ਦਾ ਕੰਮ ਕਰਕੇ, ਕਦੇ ਕਿਸੇ ਦੀ ਕਪਾਹ ਚੁ ਗਈ, ਕਦੇ ਕਿਸੇ ਦਾ ਕੰਮ ਕਰ ਲਿਆ।
ਅੱਛਾ, ਕਿੰਨੇ ਸਾਲ ਹੋ ਗਏ ਗਿਆ ਨੂੰ ਹੁਣ ਇਹਨਾਂ ਨੂੰ?
ਇਹਨੂੰ ਤੀਹ ਸਾਲ ਹੋ ਗਏ।
ਅੱਛਾ, ਤੀਹ ਸਾਲ ਹੋ ਗਏ। ਫਿਰ ਕਿਵੇਂ ਗੁਜ਼ਾਰਾ ਕੀਤਾ? ਬਹੁਤ ਔਖਾ ਹੁੰਦਾ।
ਬਸ ਲੋਕਾਂ ਦਾ ਕੰਮ ਕਰਕੇ ਹੀ ਕੀਤਾ ਸੀ ਜੀ।
ਅੱਛਾ, ਪੈਲੀ ਸੀ?
ਹਾਂ ਹਾਂ, ਸੀਗੀ ਪੈਲੀ, ਉਹ ਵੀ ਗਹਿਣੇ ਕਰਤੀ।
ਅੱਛਾ,
ਹਾਂ, ਮੁੜ ਕੇ ਛੁੱਟੀ ਨਹੀਂ।
ਹੁਣ ਪੈਲੀ ਹਲੇ ਵੀ ਤੁਹਾਡੇ ਤੋਂ ਛੁੱਟ ਨਹੀਂ ਹੋਈ
ਨਹੀਂ, ਛੁੱਟੀ ਨਹੀਂ।
ਤੇ ਇਹਨਾਂ ਦਾ ਕੋਈ ਮੁਆਵਜ਼ਾ ਮਿਲਿਆ? ਸਰਕਾਰ ਨੇ ਕੋਈ ਸੁਣਵਾਈ?
ਨਾ, ਕੁਛ ਨਹੀਂ ਦਿੱਤਾ, ਕੁਛ ਨਹੀਂ ਦਿੱਤਾ।
ਅੱਛਾ।
ਨਾ, ਡੱਕਾ ਨਹੀਂ ਦਿੱਤਾ ਇਹਦਾ ਸਾਨੂੰ। ਹਾਂ, ਮੁੜਿਆ ਉਹਨੇ ਗੇੜਾ ਦੇ ਕੇ ਫਿਰ ਬਹਿ ਜਾਂਦੀ ਹਾਂ, ਜਦੋਂ ਨਹੀਂ ਕੁਛ ਹੁੰਦਾ ਵੀ ਨਹੀਂ ਮਿਲਦਾ ਰਹਿੰਦਾ, ਫਿਰ ਮੁੜ ਜਾਂਦੀ ਹਾਂ ਘਰੇ।
ਹਾਂ। ਅੱਛਾ,
ਹਾਂ।
ਦਰ ਦਰ ਦੀਆਂ ਠੋਕਰਾਂ ਹੀ ਆ।
ਹਾਂ, ਠੋਕਰਾਂ ਹੀ ਆ ਬਸ।
ਬੱਚਿਆਂ ਦਾ ਫਿਰ ਕਿਵੇਂ ਗੁ- ਗੁਜ਼ਾਰਾ ਹੋਇਆ?
ਬਸ ਐਂ ਲੋਕਾਂ ਦਾ ਕੰਮ ਕਰਕੇ ਹੀ ਤੈਨੂੰ ਦੱਸਿਆ ਵੀ ਕਿਸੇ ਕਪਾਹ ਚੁਗ ਲਈ, ਕਿਸੇ ਦੇ ਕੰਮ ਕਰ ਲਿਆ, ਤਾਂ ਗੁਜ਼ਾਰਾ ਕੀਤਾ ਸੀ।
ਹੂੰ। ਅੱਛਾ, ਤਾਂ ਇੱਧਰ ਵੀ ਮਾਤਾ ਜੀ ਖੜੇ ਨੇ।
ਹਾਂ।
ਮਾਤਾ ਜੀ, ਅੱਗੇ ਨੂੰ ਆ ਜਾਓ ਥੋੜਾ ਜਿਹਾ। ਇਹ ਤੁਹਾਡੇ ਕੀ ਲੱਗਦੇ ਸੀ?
ਘਰ ਵਾਲਾ ਵੀਰੇ।
ਅੱਛਾ।
ਸ਼ਰਾਬ ਪੀਂਦੇ, ਪਹਿਲਾਂ ਚਿੱਟਾ ਪੀਂਦੇ, ਉਹ ਸ਼ਰਾਬ ਲੱਗ ਗਏ, ਕਰਜ਼ਾ ਚੱਕ ਲਿਆ, ਦੋ ਕਿੱਲੇ ਸਾਡੇ ਪੈਲੀ ਦੇ ਆ।
ਹਾਂ। ਹਾਂ।
ਬਸ ਉਹ ਤੋਂ ਬਾਅਦ ਹਟੇ ਨਹੀਂ, ਬਸ ਆਨੀ ਦਰਜੇ ਨੂੰ ਮਰ ਜੇ।
ਪਰਿਵਾਰ ਚ ਕੌਣ ਕੌਣ ਨੇ?
ਕ ਪਰਿਵਾਰ ਚ ਮੈਂ ਹੀ ਆ, ਦੋ ਤਿੰਨ ਬੱਚੇ ਆ ਛੋਟੇ।
ਅੱਛਾ, ਇਹ ਤਾਂ ਬਹੁਤ ਔਖਾ ਹੋ ਜਾਂਦਾ ਇੱਕ ਹਸਬੈਂਡ ਬਿਨਾਂ ਗੁਜ਼ਾਰਾ ਕਰਨਾ।
ਹੂੰ।
ਛੋਟੇ ਹੀ ਹੋਣਗੇ ਬੱਚੇ ਤੁਹਾਡੇ?
ਛੋਟੇ ਆ ਵੀਰੇ।
ਕਿੰਨੇ ਸਾਲਾਂ ਦੇ ਆ?
ਮੁੰਡੇ ਨੂੰ ਸਤਾਰਵਾਂ ਸਾਲ ਲੱਗਿਆ, ਵੱਡੇ ਨੂੰ।
ਅੱਛਾ, ਸਤਾਰਾਂ ਸਾਲ। ਕਿਹੜੀ ਕਲਾਸ ਚ ਪੜ੍ਹਦਾ?
ਉਹ ਗਿਆਰਵੀਂ ਕਲਾਸ 'ਚ।
ਤੇ ਦੋ ਬੱਚੇ ਆ ਨਾ ਦੂਜੇ?
ਹਾਂ, ਤਿੰਨ ਬੱਚੇ, ਦੂਜੇ ਛੋਟੇ ਆ।
ਅੱਛਾ, ਫਿਰ ਹੁਣ ਕਿਵੇਂ ਗੁਜ਼ਾਰਾ ਹੁੰਦਾ ਜੀ ਤੁਹਾਡਾ?
ਹਾਂ। ਬਸ ਵੀਰੇ ਦੁੱਧ ਪਾ ਕੇ ਗੁਜ਼ਾਰਾ ਕਰਦੇ ਆ, ਦੋ ਪਸ਼ੂ ਰੱਖੇ ਹੋਏ ਆ।
ਅੱਛਾ। ਹਾਂ।
ਹੁਣ ਵੀ ਕਿਸੇ ਨੂੰ ਘਰੇ ਛੱਡ ਕੇ ਆਏ ਆ, ਉਹਦੇ ਕਾਰਨ ਆਏ ਹਾਂ।
ਅੱਛਾ। ਹੂੰ। ਕਰਜ਼ਾ ਸੀ?
ਕਰਜ਼ਾ, ਹਾਂ।
ਕਿੰਨਾ ਸੀਗਾ?
ਕਰਜ਼ਾ ਸੱਤ ਲੱਖ ਹੈਗਾ।
ਅੱਛਾ।
ਹਾਂ, ਤਿੰਨ ਲੱਖ ਆੜ੍ਹਤ ਕਿਤੋਂ ਚੱਕਿਆ ਵਾ, ਬਾਕੀ ਲੋਨ ਚੱਕਿਆ ਵਾ ਬੈਂਕ ਦਾ।
ਹੂੰ ਹੂੰ ਇੰਨਾ ਕਰਜ਼ਾ ਕਿਉਂ ਚੱਕਿਆ, ਕਾਰਨ ਕੀ ਸੀਗਾ ਕਰਜ਼ਾ ਚੱਕਣ ਦਾ?
ਕਾਰਨ ਵੀਰੇ ਵੀ ਬਸ ਐਂ, ਪਹਿਲਾਂ ਕਰਜ਼ਾ ਚੱਕ ਲਓ, ਉਹ ਤੋਂ ਬਾਅਦ ਟੈਨਸ਼ਨ ਦਾ ਲੱਗ ਗਏ ਆ, ਚਿੱਟਾ ਪੀ ਗਏ ਆ, ਉਹ ਤੋਂ ਬਾਅਦ ਦਾਰੂ ਲੱਗ ਗਏ ਆ।
ਹਾਂ। ਅੱਛਾ। ਹੂੰ।
ਹਾਂ, ਦੇ ਦਰਜੇ ਨੂੰ ਮੌਤ ਹੋ ਗਈ ਆ।
ਅੱਛਾ, ਕਰਜ਼ਾ ਜਿਨ੍ਹਾਂ ਤੋਂ ਲਿਆ ਸੀ ਉਹਨਾਂ ਨੇ ਤੰਗ ਕਰਦੇ ਸੀ ਉਹ ਤੁਹਾਨੂੰ ਫਿਰ ਬਹੁਤ ਜ਼ਿਆਦਾ?
ਹਾਂ। ਤੰਗ ਕਰਦੀ ਆ ਵੀਰੇ, ਜਦੋਂ ਭਰਿਆ ਹੀ ਨਹੀਂ ਜਾਂਦਾ ਆਪਾਂ ਤੋਂ।
ਹੂੰ। ਅੱਛਾ।
ਹਾਂ, ਨਹੀਂ ਦਰਜੇ ਨੂੰ ਮੌਤ ਹੋ ਗਈ।
ਜਿਵੇਂ ਸ- ਸਰਕਾਰਾਂ ਕਹਿੰਦੀਆਂ ਵੀ ਤੁਹਾਡੀ ਸਰਕਾਰ ਆ ਹਨਾ, ਜਾਂ ਤੁਹਾਡੀ ਗੱਲ ਸੁਣਦੇ ਆ, ਸੁਣੀ ਕਿਸੇ ਨੇ ਗੱਲ ਤੁਹਾਡੀ?
ਕੋਈ ਕਿਸੇ ਨੇ ਨਹੀਂ ਸੁਣੀ ਵੀਰੇ, ਕੋਈ ਨਹੀਂ ਸੁਣਦੇ। ਇੱਕ ਅਸੀਂ ਖੇਤ 'ਚ ਬੈਠੇ ਆ।
ਅੱਛਾ।
ਹਾਂ, ਕੋਈ ਆਉਂਦਾ ਜਾਂਦਾ ਨਹੀਂ।
ਹੂੰ
ਜੇ ਪਿੰਡ ਹੋਵੇ ਤਾਂ ਹੋਰ ਗੱਲ ਹੁੰਦੀ ਹੈ ਨਾ, ਖੇਤ 'ਚ ਕੌਣ ਆਉਂਦਾ ਜਾਂਦਾ।
ਹੂੰ
ਇੱਕ ਤੂੰ ਆਪ ਵੀਰੇ, ਨਿੱਕੇ ਬੱਚੇ ਆ, ਕੋਈ ਕੰਮ ਕਰਨ ਵਾਲਾ ਵੀ ਹੈ ਨੀ ਗਾ।
ਹੂੰ।
ਹੁਣ ਤੁਹਾਨੂੰ ਆਪ ਨੂੰ ਮਜਬੂਰੀ ਦਾ ਪਤਾ ਹੀ ਹੈਗਾ।
ਇਹ ਮਾਤਾ ਜੀ ਖੜੇ ਨੇ ਜਿਨ੍ਹਾਂ ਦੀ ਉਮਰ ਮੈਨੂੰ ਲੱਗਦਾ ਕੋਈ ਅੱਸੀ ਸਾਲ ਦੀ ਹੋਊਗੀ, ਚਿਹਰੇ ਦੇ ਝੁਰੜੀਆਂ, ਜਿਨ੍ਹਾਂ ਨੂੰ ਲੋੜ ਆ ਸਹਾਰੇ ਦੀ, ਜਿਹੜੇ ਬੈਠ ਕੇ ਰੋਟੀ ਖਾਣ, ਪਰ ਅੱਜ ਉਹ ਇੱਕ ਨੌਜਵਾਨ ਦੀ ਫੋਟੋ ਆਪਣੇ ਹੱਥ ਵਿੱਚ ਲੈ ਕੇ ਇੱਥੇ ਧਰਨੇ ਤੇ ਆਏ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮਾਤਾ ਜੀ, ਇਹ ਨੌਜਵਾਨ ਤੁਹਾਡੇ ਕੀ ਲੱਗਦੇ ਸੀਗੇ?
ਕਾਕਾ ਲੱਗਦਾ ਸੀ, ਮੁੰਡਾ ਸੀ ਮੇਰਾ।
ਇਹ ਤੁਹਾਡਾ ਮੁੰਡਾ ਸੀਗਾ ਹੈ?
ਹਾਂਜੀ, ਮੁੰਡਾ ਸੀਗਾ।
ਕਿਹੜਾ ਪਿੰਡ ਆ ਤੁਹਾਡਾ?
ਸਾਡਾ ਇੱਧਰ ਨਿਹਾਲੇ ਵਾਲਾ ਜ਼ਿਲ੍ਹਾ।
ਅੱਛਾ, ਨਿਹਾਲ ਸਿੰਘ ਵਾਲੇ ਤੋਂ ਹੋ, ਠੀਕ ਆ।
ਹਾਂ, ਤੇ ਉਹਦੇ ਬਾਅਦ ਮੇਰੇ ਦੋ ਬੱਚੇ ਪਹਿਲਾਂ ਮੁੱਕ ਗਏ ਆ, ਘਰ ਵਾਲਾ ਵੀ ਆ, ਤੇ ਤੀਜਾ ਚਾਰ ਮੌਤਾਂ ਹੋਈਆਂ ਵੀਆਂ ਘਰੇ।
ਹੂੰ ਹੂੰ। ਅੱਛਾ, ਚਾਰ ਮੌਤਾਂ ਹੋਈਆਂ।
ਹਾਂ, ਚਾਰ ਮੌਤਾਂ ਹੋਈਆਂ ਵੀਆਂ।
ਹੂੰ।
ਦੋ ਬਹੂਆਂ ਵਾਂ, ਦੂਜੀ ਨੇ ਇਹਦੇ ਨੇ ਤਲਾਕ ਦੇਤਾ ਸੀਗਾ, ਦੂਜੀ ਬਹੂ ਰੰਡੀ ਆ, ਉਹ ਘਰੇ।
ਹਾਂ। ਅੱਛਾ।
ਹਾਂਜੀ, ਇਹ ਬਸ ਆਇਆ ਵਾ ਬਾਹਰੋਂ ਹੀ ਤੇ ਸਪਰੇਅ ਪੀਤੀ ਬਸ।
ਹੂੰ ਹੂੰ। ਅੱਛਾ, ਕਾਹਤੋਂ ਪੀ ਗਿਆ ਸਪਰੇ?
ਬਸ ਬਹੂ ਦੇ ਕਾਰਨ ਚ।
ਕੀ ਕੀ ਕਾਰਨ?
ਤਲਾਕ ਦੇਤਾ ਸੀ, ਤਲਾਕ ਦੇਤਾ ਸੀ।
ਅੱਛਾ, ਟੈਨਸ਼ਨ ਲੈ ਗਿਆ ਉਸ ਗੱਲ ਦਾ।
ਹਾਂ, ਟੈਨਸ਼ਨ ਲੈ ਗਿਆ ਸੀਗਾ।
ਅੱਛਾ।
ਤੇ ਉਹ ਤੋਂ ਬਾਅਦ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਗੀ, ਬਸ ਇੱਕ ਘੰਟਾ।
ਹਾਂ। ਇਹ ਦੋ ਹਜ਼ਾਰ ਇੱਕੀ ਚ ਮੌਤ ਹੋਈ ਹੈ?
ਹਾਂ, ਦੋ ਹਜ਼ਾਰ ਚ ਹੋਈ ਆ।
ਅੱਛਾ।
ਹਾਂ, ਹੋਰ ਉਹਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ, ਕੋਈ ਮੇਰੇ ਸਿਰ ਕਰਜ਼ਾ ਨਹੀਂ ਗਾ, ਬਸ ਉਹਦਾ ਕਰ ਲਿਆ, ਉਹਦਾ ਕਰ ਲਿਆ ਤੇ ਕੰਮ ਕਰਕੇ ਗੁਜ਼ਾਰਾ ਕਰਦੇ।
ਹੂੰ ਹੂੰ। ਅੱਛਾ, ਇਹ ਤਾਂ ਬਹੁਤ ਔਖਾ ਬੁਢਾਪਾ ਹੋ ਗਿਆ ਹੋਣਾ ਮਾਤਾ ਪੁੱਤ ਬਿਨਾਂ ਨਾ, ਕਿਉਂਕਿ ਨੌਜਵਾਨ ਪੁੱਤ ਸਹਾਰਾ ਹੁੰਦੇ ਆ, ਪਰ ਤੁਸੀਂ ਅੱਜ ਫੋਟੋ ਲੈ ਕੇ ਇੱਥੇ ਹੋਏ, ਫਿਰ ਤਾਂ ਬਹੁਤ ਔ- ਕਿਵੇਂ ਲੰਘਦੀ ਹੈ ਜ਼ਿੰਦਗੀ?
ਹਾਂ ਹਾਂ, ਉਹ ਹਾਂ, ਬਸ ਉਹਦਾ ਕੰਮ ਕਰੀਦਾ, ਉਹਦਾ ਕਰੀਦਾ ਵਾ।
ਹੂੰ।
ਸਾਡੀ ਹੁਣ ਕੋਈ ਹੈ ਨਹੀਂ ਗੀ ਉਮਰ ਤਾਂ ਹੈ ਨਹੀਂ ਕੰਮ ਕਰਨ ਦੀ, ਤੇ ਜਿਹੜਾ ਅਸੀਂ ਦਰ ਦਰ ਠੋਕਰਾਂ ਖਾਂਦੇ।
ਬਿਲਕੁਲ ਜੀ। ਹੂੰ। ਪੈਨਸ਼ਨ ਮਿਲਦੀ ਆ
ਨਹੀਂ, ਪੈਨਸ਼ਨ ਨਹੀਂ ਮਿਲਦੀ ਗੀ।
ਤੁਹਾਨੂੰ? ਪੈਨਸ਼ਨ ਕਿਉਂ ਨਹੀਂ ਮਿਲਦੀ?
ਸਾਡੀ ਦੂਜੀ ਪੈਨਸ਼ਨ।
ਅੱਛਾ,
ਹਾਂ, ਦੂਜੀ ਨਹੀਂ ਮੈਂ ਲਵਾਈ ਗੀ।
ਬੁਢਾਪਾ ਪੈਨਸ਼ਨ ਨਹੀਂ?
ਨਹੀਂ, ਇੱਕੋ ਹੀ।
ਅੱਛਾ।
ਹੋਰ ਮੇਰਾ ਕੋਈ ਇਹੋ ਜਿਹੀ ਨਹੀਂ, ਕੋਈ ਮੈਂ ਕਰਜ਼ਾ ਨਹੀਂ ਚੱਕਿਆ, ਕੋਈ ਇਹਨੂੰ ਮੈਂ ਦਾਖਲ ਨਹੀਂ ਕੀਤਾ ਘਰੇ, ਬਸ ਲੱਤਾਂ ਦੀ ਜਾਨ ਘਰੇ ਹੀ ਟੁੱਟ ਗਈ ਸੀ।
ਹੂੰ ਹੂੰ। ਅੱਛਾ।
ਮੈਨੂੰ ਸਹਾਰਾ ਨਹੀਂ ਮਿਲਿਆ ਜਾਣ ਲਿਜਾਣ ਦਾ, ਕੋਈ ਇਹਦਾ ਪੋਸਟਮਾਰਟਮ ਨਹੀਂ ਹੋਇਆ ਗਾ, ਨਹੀਂ ਹੋਇਆ ਗਾ।
ਹੂੰ ਹੂੰ। ਜੀ।
ਹਾਂ।
ਅ, ਇਹ ਆ ਰੰਗਲੇ ਪੰਜਾਬ ਦੀ ਤਸਵੀਰ, ਜਿਹੜੀ ਇੱਕ ਤਸਵੀਰ ਤੁਸੀਂ ਹੋਰਡਿੰਗ ਬੋਰਡ ਰਾਹੀਂ ਦੇਖਦੇ ਹੋ, ਟੀਵੀਆਂ ਤੇ ਐਡ ਰਾਹੀਂ ਦੇਖਦੇ ਹੋ, ਪਰ ਇੱਕ ਤਸਵੀਰ ਇਹਨਾਂ ਲੋਕਾਂ ਨੇ ਤੁਹਾਨੂੰ ਦਿਖਾਈ ਆ। ਹਲੇ ਇਹ ਤਾਂ ਕੁਝ ਗਿਣਤੀ ਦੇ ਲੋਕ ਨੇ ਜਿਨ੍ਹਾਂ ਨੂੰ ਅਸੀਂ ਦਿਖਾ ਸਕਿਆ, ਇਹੋ ਜਿਹੇ ਪਤਾ ਹੀ ਨਹੀਂ ਹਜ਼ਾਰਾਂ ਲੱਖਾਂ ਲੋਕ ਨੇ ਜਿਹੜੇ ਕਿ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋ ਰਹੇ ਨੇ। ਤਾਂ ਇਹ ਮਾਤਾ ਨੇ ਸਾਰੀਆਂ ਨੇ ਆਪਣੀ ਕਹਾਣੀ ਦੱਸੀ ਆ, ਤਾਂ ਇਸ ਗੱਲ ਨੂੰ ਤੁਸੀਂ ਅੱਗੇ ਜ਼ਰੂਰ ਲੈ ਕੇ ਜਾਣਾ। ਜੁੜੇ ਰਹੋ ਦੁਨੀਆ ਦੇ ਨਾਲ।